ਸਤਿ ਸ੍ਰੀ ਅਕਾਲ। ਅੱਜ ਸਾਡੇ ਵਿੱਚ ਓਵਰਸੀਜ਼ ਤੋਂ ਡਾਕਟਰ ਰਜਿੰਦਰਪਾਲ ਜੀ ਹੈ, ਰਜਿੰਦਰਪਾਲ ਸਿੰਘ। ਔਰ ਬੇਸਿਕਲੀ ਇਹਨਾਂ ਦਾ ਜਦੋਂ ਅਸੀਂ ਪੜ੍ਹਦੇ ਹਾਂ, ਬੈਕਗ੍ਰਾਉਂਡ ਦੇਖਦੇ ਹਾਂ, ਤੇ ਇੱਕ ਬੜੀ ਹੈਰਾਨੀ ਹੁੰਦੀ ਹੈ ਵੀ ਉੜੀਸਾ ਦੇ ਵਿੱਚ ਇਹਨਾਂ ਦੀ ਜੰਮਪਲ ਹੋਈ ਹੈ, ਉੱਥੇ ਇਹਨਾਂ ਨੇ ਪੜ੍ਹਾਈ ਕੀਤੀ, ਸਭ ਕੁਝ ਕੀਤੀ, ਫਿਰ ਡਾਕਟਰ ਬਣ ਕੇ ਇੰਡੀਆ ਦੇ ਵਿੱਚ ਸਰਵ ਕੀਤਾ। ਉਸ ਤੋਂ ਬਾਅਦ ਇਹ ਯੂਨਾਈਟਿਡ ਕਿੰਗਡਮ ਗਏ, ਫਿਰ ਅਮਰੀਕਾ ਰਹੇ ਔਰ ਅੱਜ ਦੀ ਡੇਟ ਦੇ ਵਿੱਚ ਯੂਕੇ ਦੇ ਵਿੱਚ ਮੈਨਚੈਸਟਰ ਦੇ ਵਿੱਚ ਟ੍ਰਾਂਸਪਲਾਂਟ ਸਰਜਨ ਦੇ ਨਾਤੇ ਕੰਮ ਕਰ ਰਹੇ ਆ ਔਰ ਬੜੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢਿਆ ਇਹਨਾਂ ਨੇ ਤੇ ਇਨਵਾਇਰਨਮੈਂਟ ਦੇ ਵਿੱਚ ਵੀ ਕੰਮ ਕਰਦੇ ਆ। ਉਹਦੇ ਰਾਹੀਂ ਇਹਨਾਂ ਨੇ ਬਾਲੀਵੁੱਡ, ਹਾਲੀਵੁੱਡ ਦੇ ਵਿੱਚ ਇਨਵਾਇਰਨਮੈਂਟ ਦੇ ਉੱਪਰ ਕੁਝ ਫਿਲਮਾਂ ਪ੍ਰੋਡਿਊਸ ਵੀ ਕੀਤੀਆਂ। ਅੱਜ ਅਸੀਂ ਇਹਨਾਂ ਨੂੰ ਸੱਦਾ ਇਸ ਕਰਕੇ ਦਿੱਤਾ ਕਿਉਂਕਿ ਇਹਨਾਂ ਦੀ ਪਬਲਿਸ਼ਡ ਹੋਈ ਹੈ ਬੁੱਕ ਜਰਨੀ ਅਕ੍ਰੋਸ ਬਾਉਂਡਰੀਜ਼, ਜਿਹੜੀ ਅਸੀਂ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ। ਸਾਡਾ ਪਿਛੋਕੜ ਸਾਂਝਾ ਹੈ, ਸਾਡਾ ਸਭ ਕੁਝ ਸਾਂਝਾ ਹੈ। ਜਦੋਂ ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ ਤਾਂ ਮੈਂ ਪਗੜੀਧਾਰੀ ਔਰ ਨੋਨ ਪਗੜੀਧਾਰੀ ਦੀ ਵੀ ਗੱਲ ਕਰਦਾ, ਜਿਹੜੇ ਆਪਣੇ ਪੰਜਾਬ ਦੇ ਵਿੱਚ ਆ। ਉਹਨਾਂ ਦੇ ਉੱਪਰ ਡਾਕਟਰ ਸਾਹਿਬ ਨੇ ਆਪਣੇ ਜੀਵਨ ਦੇ ਜਿਹੜੇ ਜੋ ਜੋ ਵਰਤਿਆ ਜੀਵਨ ਦੇ ਵਿੱਚ, ਜੋ ਉਹਨਾਂ ਨੇ ਦੇਖਿਆ ਔਰ ਕੁਝ ਇਹਨਾਂ ਦੇ ਐਸੇ ਇੰਸੀਡੈਂਟਸ ਹੈ ਜੋ ਉਹਨਾਂ ਨੇ ਸੰਕਲਨ ਕੀਤੇ, ਉਹਨਾਂ ਨੂੰ ਹੀ ਲੈ ਕੇ ਅੱਜ ਡਾਕਟਰ ਸਾਹਿਬ ਦੇ ਨਾਲ ਗੱਲ ਕਰਾਂਗੇ। ਡਾਕਟਰ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ Punjab Pulse ਦੇ ਵਿੱਚ ਸਵਾਗਤ ਹੈ ਔਰ ਤੁਸੀਂ ਸਾਡੇ ਕਹੇ ਤੇ ਆਏ ਹੋ, ਸਾਨੂੰ ਬਹੁਤ ਅੱਛਾ ਲੱਗਿਆ। ਰਜਿੰਦਰ, ਜਿਹੜੀ ਤੁਸੀਂ ਇਹ ਕਿਤਾਬ ਲਿਖੀ ਹੈ, ਇਸ ਦੇ ਵਿੱਚ ਤੁਸੀਂ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ, ਉਹਦੇ ਬਾਰੇ ਥੋੜਾ ਸਾਡੇ ਦੋਸਤਾਂ ਨੂੰ, ਸਾਡੇ ਦਰਸ਼ਕਾਂ ਨੂੰ ਦੱਸੋ ਸਰ।
ਸਤਿ ਸ਼੍ਰੀ ਅਕਾਲ ਜੀ ਸਤਿੰਦਰ ਜੀ, ਤੁਹਾਨੂੰ, ਜੈ ਬੰਸ ਜੀ ਨੂੰ ਤੇ Punjab Pulse ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਹੈ ਡਿਸਕਸ ਕਰਨ ਲਈ। ਇਸ ਤਰ੍ਹਾਂ ਸੀ ਕਿ ਇੱਕ ਪਾਸੇ ਸਿੱਖਾਂ ਦੀ ਕਹਾਣੀ ਹੈਗੀ ਹੈ ਜਿਹੜੇ ਸਾਡੇ ਪੰਜਾਬ ਦੇ ਸਿੱਖ ਦੱਸਦੇ ਨੇ, ਪੰਜਾਬ ਦੇ ਵੀਰ ਦੱਸਦੇ ਨੇ, ਪਰ ਇੱਕ ਕਹਾਣੀ ਉਸ ਸਿੱਖ ਦੀ ਵੀ ਹੈਗੀ ਹੈ ਜਿਹੜਾ ਉੜੀਸਾ ਵਿੱਚ ਜੰਮਿਆ ਪਲਿਆ, ਜਿਹਦੇ ਮਾਪਿਓ ਨੂੰ ਤੇ ਦਾਦਿਆਂ ਨੂੰ ਪਾਕਿਸਤਾਨ ਤੋਂ ਕੱਢਿਆ ਗਿਆ ਸੀ 1947 ਵਿੱਚ, ਜਸਟ because ਉਹ ਕਿਸੇ ਹੋਰ ਧਰਮ ਨੂੰ ਬਿਲੋਂਗ ਕਰਦੇ ਸੀ। ਫਿਰ ਕਿਸ ਤਰ੍ਹਾਂ ਲੈਂਡਲੋਰਡਸ਼ਿਪ ਛੱਡ ਕੇ ਗਰੀਬੀ ਵਿੱਚ ਸਾਰੇ ਆਏ, ਜੇਬ 'ਚ ਕੋਈ ਪੈਸਾ ਨਹੀਂ, ਤੇ ਕਿਸ ਤਰ੍ਹਾਂ ਹਿੰਦੁਸਤਾਨ ਦੀ ਜਨਤਾ ਨੇ ਉਹਨਾਂ ਨੂੰ ਸਪੋਰਟ ਕੀਤਾ ਤੇ ਪੂਰੇ ਹਿੰਦੁਸਤਾਨ ਵਿੱਚ ਸਿੱਖਾਂ ਨੇ ਆਪਣੇ ਬਿਜ਼ਨੈਸਸ ਬਣਾਏ, ਟਰਾਂਸਪੋਰਟਾਂ ਬਣਾਈਆਂ, ਡਾਕਟਰ ਬਣੇ, ਇੰਜੀਨੀਅਰ ਬਣੇ ਤੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਟਰੀਟ ਕੀਤਾ ਗਿਆ। ਤੇ ਮੈਂ ਸੋਚਦਾ ਕਿ ਸਾਰੀ ਦੁਨੀਆ ਜਿਹੜੇ ਸਿੱਖ ਨੇ ਜਿਹੜੇ ਬਾਹਰ ਵਸਦੇ ਨੇ ਉਹ ਵੀ ਕਹਾਣੀ ਦੱਸ ਸਕਦੇ ਨੇ, ਪਰ ਮੈਂ ਵੀ ਉਹਨਾਂ ਵਿੱਚੋਂ ਇੱਕ ਹੈਗਾ ਤੇ ਮੈਂ ਕਿਹਾ ਚਲੋ ਮੈਂ ਕਮ ਸੇ ਕਮ ਆਪਣੀ ਕਹਾਣੀ ਤੇ ਦੱਸਾਂ। ਪੰਜਾਬ ਦੇ ਟਰਮੋਇਲ ਦੇ ਵੇਲੇ ਮੈਂ ਜੰਮਿਆ ਪਲਿਆ, ਉਸ ਵੇਲੇ ਜੋ ਕੁਝ ਹਾਲਾਤ ਦੇਖੇ ਸੀ 80s ਦੇ, 70s ਦੇ, 84 ਹੋਇਆ, ਬਲੂ ਸਟਾਰ ਕਾਂਡ ਹੋਇਆ, ਫਿਰ ਜੈਨੋਸਾਈਡ ਹੋਇਆ ਸਾਡਾ, ਉਹ ਸਾਰੇ ਸਿਚੁਏਸ਼ਨ ਦੇ ਵਿੱਚ ਮੈਂ ਜੰਮਿਆ ਪਲਿਆ। ਤੇ ਮੈਂ ਕਿਹਾ ਚਲੋ ਫਿਰ ਮੈਂ ਆਪਣੀ ਕਹਾਣੀ ਦੱਸਾਂ ਕਿ ਕਿਸ ਤਰ੍ਹਾਂ ਇਹ ਸਾਰੀਆਂ ਚੈਲੰਜਸ ਦੇ ਬਾਵਜੂਦ ਉੜੀਸਾ ਦੇ ਮੇਰੇ ਯਾਰ ਦੋਸਤਾਂ ਨੇ ਕਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ, ਸਿੱਖਾਂ ਨੂੰ ਸਪੋਰਟ ਕੀਤਾ। ਜਗਨਨਾਥਪੁਰੀ ਦੀ ਦੁਨੀਆ ਦੇ ਅਸੀਂ ਹੈਗੇ ਹਾਂ, ਜਿੱਥੇ ਗੁਰੂ ਨਾਨਕ ਜੀ ਵੀ ਗਏ ਸੀ, ਜਿੱਥੋਂ ਹਿੰਮਤ ਰਾਏ ਆਏ ਸੀ, ਪੰਜ ਪਿਆਰੇ ਬਣੇ, ਹਿੰਮਤ ਸਿੰਘ ਪੁਰੀ ਤੋਂ ਆਏ ਸੀ। ਮੈਂ ਉਸ ਇਲਾਕੇ ਤੋਂ ਬਿਲੋਂਗ ਕਰਦਾ। ਮੈਂ ਕਿਹਾ ਫਿਰ ਇਸ ਸਿੱਖ ਦੀ ਵੀ ਥੋੜ੍ਹੀ ਕਹਾਣੀ ਸੁਣੀ ਜਾਵੇ ਕਿ ਮੈਂ ਕਿਸ ਤਰ੍ਹਾਂ ਇਹ ਇੱਕ ਦੂਸਰਾ ਰੂਪ ਵੀ ਦੱਸ ਸਕਦਾ ਕਿ ਕਿਸ ਤਰ੍ਹਾਂ ਹਿੰਦੁਸਤਾਨ ਦੀ ਸਾਰੀ ਜਨਤਾ ਜਿਹੜੀ ਹੈ ਉਹ ਸਿੱਖਾਂ ਨੂੰ ਕਿੰਨਾ ਪਿਆਰ ਕਰਦੀ ਹੈ, ਕਿ ਕਿਸ ਤਰ੍ਹਾਂ ਸਾਡੇ ਜਿਹੜੇ ਰਿਲੇਸ਼ਨਸ ਨੇ ਉਹ ਥੋੜ੍ਹੇ ਬਹੁਤੇ ਖਰਾਬ ਹੋਣੇ ਸ਼ੁਰੂ ਹੋ ਗਏ ਜਿਸ ਵੇਲੇ ਪੰਜਾਬ ਮਿਲੀਟੈਂਸੀ ਵਿੱਚ ਉੜੀਸਾ ਤੇ ਬਿਹਾਰੀ ਲੇਬਰਾਂ ਦਾ ਮਰਡਰ ਕਰਕੇ ਵਿਚਾਰਿਆਂ ਨੂੰ ਮਾਰਿਆ ਜਾਂਦਾ ਸੀਗਾ। ਉਸੇ ਤਰ੍ਹਾਂ ਜਿਸ ਤਰ੍ਹਾਂ ਇਸ ਵੇਲੇ ਕੁਝ ਟੈਰਰਿਸਟ ਨੇ ਧਰਮ ਦੇ ਨਾਂ 'ਚ ਕਸ਼ਮੀਰ 'ਚ ਕਿੰਨੇ ਬੰਦਿਆਂ ਦੀ ਹੱਤਿਆ ਕਰ ਦਿੱਤੀ ਹਿੰਦੂ ਭਰਾਵਾਂ ਦੀ। ਸਾਡੇ ਪੰਜਾਬ 'ਚ ਵੀ ਇਸ ਤਰ੍ਹਾਂ ਹੋਇਆ ਸੀਗਾ ਕਿ ਹਿੰਦੂ ਭਰਾਵਾਂ ਨੂੰ ਕੱਢ ਕੱਢ ਕੇ ਬੱਸਾਂ ਤੋਂ ਉੱਤੇ ਮਾਰਿਆ ਗਿਆ ਸੀ। ਉਹਨਾਂ ਦੀ ਲਾਸ਼ਾਂ ਜਿਹੜੀਆਂ ਨੇ ਜਿਸ ਵੇਲੇ ਉੜੀਸਾ ਆਉਂਦੀਆਂ ਸੀਗੀਆਂ, ਤੁਸੀਂ ਸੋਚੋ ਸਾਡੇ ਵਰਗੇ ਸਿੱਖਾਂ ਦੇ ਉੱਪਰ ਕੀ ਬੀਤਦੀ ਹੋਏਗੀ ਉਸ ਵੇਲੇ, ਜਿਹੜੇ ਉਹਨਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਉਹ ਸਾਨੂੰ ਪਿਆਰ ਤੇ ਸਤਿਕਾਰ ਦੇ ਨਾਲ ਰੱਖ ਰਹੇ ਨੇ, ਇੱਜ਼ਤ ਸਾਡੀ ਕਰਦੇ ਨੇ, ਸਰਦਾਰ ਜੀ ਸਾਨੂੰ ਬੁਲਾਉਂਦੇ ਸੀ ਹਰ ਵੇਲੇ। ਤੇ ਕਿਸ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਉਹ ਇਹਨਾਂ ਸਮੱਸਿਆਵਾਂ ਦੇ ਕਰਕੇ ਸਾਨੂੰ ਕਿੰਨੀ ਦਿੱਕਤਾਂ ਫੇਸ ਕਰਨੀਆਂ ਪਈਆਂ। ਇਹ ਕਿਤਾਬ ਇਹ ਕਹਾਣੀ ਦਰਸਾਉਂਦੀ ਹੈ।
ਓਕੇ। ਤੇ ਸਰ, ਇਹਦੇ ਵਿੱਚ ਜਦੋਂ ਤੁਹਾਡੇ ਨਾਲ ਤੁਸੀਂ ਤਿੰਨ ਚਾਰ ਚੀਜ਼ਾਂ ਦੱਸੀਆਂ, ਔਰ ਇਸ ਸਮੇਂ ਖੈਰ ਮੌਜੂਦਾ ਸਰਕਾਰ ਜਦੋਂ ਆਈ ਹੈ, ਕਰਤਾਰਪੁਰ ਦਾ ਕੋਰੀਡੋਰ ਵੀ ਖੁੱਲ੍ਹਿਆ, ਛੋਟੇ ਸਾਹਿਬਜ਼ਾਦਿਆਂ ਦੇ ਵੀ ਆਪਾਂ ਦਿਨ ਮਨਾਉਣ ਦਾ ਫੈਸਲਾ ਕੀਤਾ, ਵੀਰ ਬਾਲ ਦਿਵਸ, ਔਰ ਕਈ ਇੱਦਾਂ ਦੀ ਘਟਨਾਵਾਂ ਹੋਈਆਂ ਜਿਵੇਂ 1984 ਦੇ ਵਿੱਚ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਸਜ਼ਾ ਹੋਈ ਹੈ। ਪਰੰਤੂ ਇੱਕ ਜਿਹੜੀ ਤੁਹਾਡੇ ਮਨ ਦੇ ਵਿੱਚ ਇੱਕ ਪੇਨ ਜਿਹੜੀ ਤੁਸੀਂ ਸਾਨੂੰ ਦੱਸੀ ਹੈ, ਇਸ ਨੂੰ ਥੋੜ੍ਹਾ ਜਿਹਾ ਹੋਰ ਡਿਟੇਲ ਨਾਲ ਦੱਸੋ ਵੀ ਤੁਹਾਡੇ ਕਿਹੜੇ ਕਿਹੜੇ ਮਿੱਤਰਾਂ, ਜਿਹੜੀ ਤੁਸੀਂ ਕਿਤਾਬਾਂ 'ਚ ਲਿਖਿਆ ਵੀ ਤੁਹਾਡੀ ਮਦਦ ਹੋਈ, ਕਿਸ ਤਰ੍ਹਾਂ ਹੋਇਆ, ਜਾਂ ਤੁਸੀਂ ਉਸ ਮਾਹੌਲ ਦੇ ਵਿੱਚ ਪਲੇ ਜਿਸ ਤਰ੍ਹਾਂ ਤੁਹਾਨੂੰ ਅੱਜ ਐਸੀ ਵੱਡੀ ਸ਼ਖਸੀਅਤ ਬਣਾਤਾ ਵੀ ਤੁਹਾਡੀ ਸਾਡੀ ਤੁਸੀਂ ਪਰਸੋਂ ਤੋਂ ਅਸੀਂ ਗੱਲਬਾਤ ਕਰ ਰਹੇ ਹਾਂ ਤੇ sometimes you are busy in the operation, ਵੀ ਮੈਂ ਆਪਰੇਸ਼ਨ ਦੇ ਵਿੱਚ ਜਾਣਾ, ਮੇਰੇ ਇੱਕਦਮ ਡਿਊਟੀ ਲੱਗ ਗਈ ਹੈ, ਸਭ ਕੁਝ ਹੋ ਗਿਆ, ਤੇ ਸਤਿੰਦਰ ਜੀ ਇਸ ਸਮੇਂ ਅਸੀਂ ਬੈਠ ਸਕਦੇ, ਇਸ ਸਮੇਂ ਨਹੀਂ ਬੈਠ ਸਕਦੇ। ਉਸ ਦੇ ਬਾਰੇ ਥੋੜ੍ਹਾ ਜਿਹਾ ਇਸ ਸਥਿਤੀ 'ਚ ਆਉਣ ਦੇ ਲਈ, ਕਿਉਂਕਿ ਜਿੱਦਾਂ ਦੀ ਤੁਸੀਂ ਸਥਿਤੀ ਦੱਸੀ, ਪਾਕਿਸਤਾਨ ਤੋਂ 1947 ਦੇ ਵਿੱਚ ਤੁਹਾਡੇ ਪੇਰੈਂਟਸ ਉਜੜ ਕੇ ਪਹੁੰਚੇ, ਸਾਰੀ ਪ੍ਰਾਪਰਟੀ ਛੱਡ ਕੇ ਪਹੁੰਚੇ। ਤੁਸੀਂ ਕਿਹਾ ਵੀ ਸਾਡਾ ਪੰਜਾਬ ਦੇ ਵਿੱਚ ਬਹੁਤ ਲੋਕੀ ਆਏ, ਕਿਤੇ ਨਾ ਕਿਤੇ ਰਾਜਪੁਰੇ ਸਾਡੇ ਬਹੁਤ ਲੋਕ ਬੈਠੇ ਹੈ, ਕਰਨਾਲ 'ਚ ਬਹੁਤ ਲੋਕ ਬੈਠੇ ਹੈ ਜਿਹੜੇ ਇੱਦਾਂ ਉਜੜ ਕੇ ਆਏ। ਇੱਦਾਂ ਦੇ ਕੁਝ ਚੀਜ਼ਾਂ ਵਾ ਜਿਹੜੀਆਂ ਅਸੀਂ ਬੜੀ ਦੇਖਦੇ ਹਾਂ, ਆਪਣੇ ਇੱਧਰ ਨੇੜੇ ਤੇੜੇ ਵੀ ਦੇਖਦੇ ਹਾਂ। ਫਿਰ ਉਹ ਜ਼ੀਰੋ ਤੋਂ ਕੰਮ ਸ਼ੁਰੂ ਹੋਇਆ, ਉਹਦੇ ਵਿੱਚ ਆਪਣੇ ਕੇਸਧਾਰੀ ਬੰਧੂ ਵੀ ਆਏ, ਨੋਨ ਕੇਸਧਾਰੀ ਦੋਨੋਂ ਬੰਧੂ ਆਏ, ਔਰ ਦੋਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ ਔਰ ਇਹ ਇੰਡੀਆ ਦੀ ਜਿਹੜੀ ਇਕਨੋਮੀ ਹੈ, ਇੰਡੀਆ ਦੀ ਜਿਹੜੀ ਹਰ ਸੈਕਟਰ ਹੈ, ਉਹਦੇ ਵਿੱਚ ਕੰਟਰੀਬਿਊਟ ਕੀਤਾ ਹੈ। ਪਰੰਤੂ ਬੀਇੰਗ ਏ ਪਗੜੀਧਾਰੀ, ਬੀਇੰਗ ਏ ਸਿੱਖ, ਤੁਹਾਨੂੰ ਕਈ ਚੀਜ਼ਾਂ ਸਾਹਮਣਾ ਕਰਨਾ ਪਿਆ ਹੈ ਤੇ ਉਸ ਦੇ ਵਿੱਚ ਉਹਨਾਂ ਦਾ ਰੋਲ ਬੜਾ ਤੁਸੀਂ ਦੱਸਿਆ ਵੀ ਬੜਾ ਅੱਛਾ ਰਿਹਾ, ਉਸ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਤਾਂ ਕਿ ਸਾਡੇ ਪੰਜਾਬ ਦੇ ਦਰਸ਼ਕਾਂ ਨੂੰ ਵੀ ਕੁਝ ਚੀਜ਼ਾਂ ਪਤਾ ਲੱਗਣ।
ਵੀਰ ਜੀ ਦੇਖੋ, ਜਦ ਮੈਂ ਉੜੀਸਾ ਜੰਮਿਆ ਪਲਿਆ, ਮੈਨੂੰ ਕਦੀ ਵੀ ਇਹ ਗੱਲ ਦਾ ਮਹਿਸੂਸ ਨਹੀਂ ਕਿਸੇ ਨੇ ਹੋਣ ਦਿੱਤਾ ਕਿ ਮੈਂ ਅਲੱਗ ਹਾਂ। ਜਿਹੜੇ ਮੇਰੇ ਹਿੰਦੂ ਭਰਾ ਨੇ, ਉਹਨਾਂ ਨੇ ਕਦੀ ਵੀ ਇਹ ਗੱਲ ਦਾ ਮਹਿਸੂਸ ਨਹੀਂ ਹੋਣ ਦਿੱਤਾ ਕਿ ਸਿੱਖ ਤੇ ਹਿੰਦੂ ਜਿਹੜੇ ਅਲੱਗ ਨੇ, ਕਿਉਂਕਿ ਉਹ ਸਾਰਿਆਂ ਨੂੰ ਪਤਾ ਸੀਗਾ ਕਿ ਪੰਜ ਪਿਆਰੇ ਵਿੱਚੋਂ ਇੱਕ ਪਿਆਰਾ ਤੇ ਉੜੀਸਾ ਦਾ ਬੰਦਾ ਸੀਗਾ, ਜਿਹੜਾ ਧਰਮ ਦੀ ਰੱਖਿਆ ਕਰਨ ਲਈ ਆਪਣੀ ਜਾਨ ਦੇਣ ਨੂੰ ਤਿਆਰ ਹੋ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ। ਇਸ ਕਰਕੇ ਕਦੀ ਇਹ ਫੀਲਿੰਗ ਤੇ ਸੀਗੀ ਹੋਈ ਨਹੀਂ ਕਿਸੇ ਵੀ। ਰਿਗਾਰਡਿੰਗ ਹੈਲਪ, ਅਸੀਂ ਗਰੀਬੀ ਨੇ ਫੇਸ ਕੀਤੀ ਹੈ, ਟਰਾਂਸਪੋਰਟ ਸੀਗੀ, ਫਿਰ ਉਹ ਕੋਲੈਪਸ ਕਰ ਗਈ, ਫਾਦਰ ਦਾ ਐਕਸੀਡੈਂਟ ਹੋਇਆ ਤੇ ਮੇਰੇ ਜਿਹੜੇ ਯਾਰ ਦੋਸਤ ਨੇ ਫਾਦਰ ਦੇ ਆਪਰੇਸ਼ਨ ਦੇ ਵਾਸਤੇ ਬਿਨਾਂ ਬੋਲੇ, ਕੋਈ ਬ੍ਰਾਹਮਣ, ਕੋਈ ਖੱਤਰੀ, ਕੋਈ ਸਾਰੇ ਉੜੀਆ ਵਿੱਚੋਂ, ਕੋਈ ਬਿਹਾਰੀ, ਮਾਰਵਾੜੀ, ਇੱਕ ਮੁਸਲਿਮ ਫਰੈਂਡ ਵੀ ਮੇਰਾ, ਉਹ ਸਾਰੇ ਨੇ ਆ ਕੇ ਪੈਸੇ ਦਿੱਤੇ, ਮੇਰੀ ਬਾਂਹ ਫੜੀ। ਮੈਂ ਮੈਡੀਕਲ ਕਾਲਜ ਵਿੱਚ ਗੋਲਡ ਮੈਡਲ ਜਿੱਤੇ ਇੰਨੇ ਸਾਰੇ। ਉਹ ਸਾਰੇ ਮੇਰੇ ਟੀਚਰ ਜਿਹੜੇ, ਉਹ ਮੈਨੂੰ ਉਲਟਾ ਜ਼ਿਆਦਾ ਪਿਆਰ ਕਰਦੇ ਸੀ। ਜਗਨਨਾਥ ਮੰਦਿਰ 'ਚ ਜਾਂਦਾ ਸੀਗਾ ਤੇ ਇੱਜ਼ਤ ਨਾਲ ਖੜੇ ਹੋ ਜਾਂਦੇ ਸੀਗੇ, ਕਹਿੰਦੇ ਸੀ ਕਿ ਤੁਹਾਡੇ ਸਿੱਖਾਂ ਦੇ ਕਰਕੇ ਸਾਡਾ ਧਰਮ ਬਚਿਆ। ਉਹ ਸਾਰੀ ਚੀਜ਼ਾਂ, ਇੰਨਾ ਪਿਆਰ ਸਤਿਕਾਰ ਮਿਲਿਆ, ਮੈਂ ਤੁਹਾਨੂੰ ਕੀ ਦੱਸਾਂ। ਮੈਂ ਤੇ ਬਾਕੀ ਇੰਡੀਆ ਵੀ ਘੁੰਮਦਾ ਰਹਿੰਦਾ ਸੀ, ਮੈਂ ਕਲਕੱਤੇ ਵੀ ਜਾਂਦਾ ਸੀਗਾ। 84 ਵੇਲੇ, ਉਸ ਵੇਲੇ ਡਿਸਪਾਈਟ ਕਿ ਕਾਂਗਰਸ ਦੀ ਸਰਕਾਰ ਸੀ, ਪਰ ਜਾਨਕੀ ਵੱਲਭ ਪਟਨਾਇਕ ਨੇ ਪੂਰੀ ਸਿੱਖਾਂ ਦੀ ਪ੍ਰੋਟੈਕਸ਼ਨ ਕੀਤੀ, ਅਨਲਾਈਕ ਅਦਰ ਸਟੇਟਸ ਜਿੱਥੇ ਉਹਨਾਂ ਨੇ ਕਤਲੇਆਮ ਕੀਤਾ, ਬਟ ਜਾਨਕੀ ਵੱਲਭ ਜੀ ਨੇ ਸਾਡੀ ਪ੍ਰੋਟੈਕਸ਼ਨ ਕੀਤੀ। ਬਾਲ ਠਾਕਰੇ ਸਾਹਿਬ ਨੇ ਦਿੱਲੀ ਵਿੱਚ ਸਿੱਖਾਂ ਦੇ, ਬੰਬੇ ਵਿੱਚ ਸਿੱਖਾਂ ਦੀ ਪ੍ਰੋਟੈਕਸ਼ਨ ਕੀਤੀ। ਇਸ ਕਰਕੇ ਜਿਹੜੇ ਸਾਡਾ ਆਪਣਾ, ਮੇਰੀ ਆਪ ਦੀ ਜਿਹੜੀ ਅਪਬ੍ਰਿੰਗਿੰਗ ਹੈ, ਉਹਦੇ ਵਿੱਚ ਇੱਕ ਇੱਕ ਸਟੈਪ ਵਿੱਚ ਮੇਰੇ ਜਿਹੜੇ ਯਾਰ ਦੋਸਤ ਨੇ, ਸਾਰੇ ਹੀ ਹਿੰਦੂ ਨੇ, 99% ਆਫ them, 1-2% ਮੇਰੇ ਮੁਸਲਿਮ ਫਰੈਂਡਸ ਵੀ ਨੇ, ਉਹਨਾਂ ਨੇ ਸਪੋਰਟ ਕੀਤੀ ਹੈ ਜਿਹੜੇ ਹਿਊਮੈਨਿਟੇਰੀਅਨ ਕਾਜ਼ ਦੇ ਨੇ। ਫਿਰ ਮੈਂ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਤੋਂ ਐਮਐਸ ਕੀਤੀ। ਉੱਥੇ ਮੈਂ ਜਿਨ੍ਹਾਂ ਦੇ ਘਰ ਰਹਿੰਦਾ ਸੀ, ਉਹ ਨੇ ਪ੍ਰੋਫੈਸਰ ਮਹਿਮੂਦੁਲ ਹਕ, Professor of West Asian Study, 2 ਮਹੀਨੇ ਪਹਿਲਾਂ ਉਹਨਾਂ ਦਾ ਇੰਤਕਾਲ ਹੋ ਗਿਆ। ਉਹਨਾਂ ਨੇ ਬਾਬਰੀ ਮਸਜਿਦ ਵੇਲੇ, ਜਿਸ ਵੇਲੇ ਉਹ ਰਾਇਟਸ ਹੋਏ ਸੀ, ਆਪਣੀ ਜਾਨ ਦੇ ਉੱਪਰ ਖੇਡ ਕੇ ਹੱਥ ਨਾਲ ਇਦਾਂ ਖੜੇ ਹੋ ਗਏ ਸੀ ਚੱਟਾਨ ਵਾਂਗੂ। ਤੇ ਮੁਕੇਸ਼ ਨਾਂ ਦਾ ਹਿੰਦੂ ਸੀ ਜਿਹਦੀ ਦੁਕਾਨ ਸੀਗੀ, ਤੇ ਉਹਦੇ ਨਾਲ ਉਹਦੇ ਦੋ ਬੱਚਿਆਂ ਨੂੰ ਸਾੜਨ ਆ ਗਈ ਸੀ ਮੌਬ। ਚੱਟਾਨ ਵਾਂਗੂ ਮਹਿਮੂਦੁਲ ਹਕ ਸਾਹਿਬ ਮੁਸਲਿਮ ਬੰਦੇ ਨੇ ਉਹ ਬਚਾਇਆ, ਬੱਚਿਆਂ ਨੂੰ, ਉਹਨੂੰ ਲੈ ਕੇ ਆਪਣੇ ਘਰ 'ਚ ਸ਼ਰਨ ਦਿੱਤੀ ਤੇ ਬਚਾਇਆ। ਮੇਰੀ ਕਹਾਣੀ ਇਹਨਾਂ ਲੋਕਾਂ ਦੀ ਹੈ ਜਿਹੜੀ ਹਿਊਮੈਨਿਟੇਰੀਅਨ ਕਾਜ਼ ਨੂੰ ਅਸੀਂ ਸਪੋਰਟ ਕਰਦੇ ਹਾਂ। ਤੇ ਪੂਰੀ ਦੀ ਪੂਰੀ ਮੇਰੀ ਜਰਨੀ ਦੇ ਵਿੱਚ ਸਾਰੇ ਜਿਹੜੇ ਬੰਦੇ ਨੇ, ਉਹਨਾਂ ਕਿਸੇ ਦੇ ਵਿੱਚ ਨਾ ਕੋਈ ਪੋਲੀਟੀਕਲ ਫੀਲਿੰਗ ਨਹੀਂ ਸੀਗੀ। ਅਨਫੋਰਚੂਨੇਟਲੀ ਹੁਣ ਜਿਹੜੀ ਸਾਡੀ ਸਰਕਾਰ ਆਈ ਹੈ ਮੋਦੀ ਸਾਹਿਬ ਦੀ, ਮੈਨੂੰ ਦੁੱਖ ਇਸ ਗੱਲ ਦਾ ਹੈਗਾ ਕਿ ਇਹ ਜੈਨੂਇਨਲੀ ਇੰਨਾ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਪਿਛਲੇ ਜ਼ਖਮਾਂ ਦੇ ਕਰਕੇ ਹਰ ਕੋਈ ਹਰ ਚੀਜ਼ ਨੂੰ ਸਸਪੀਸ਼ਨ ਦੀ ਨਿਗਾਹ ਦੇ ਨਾਲ ਦੇਖਦਾ ਹੈ। ਉਹ ਕੋਈ ਚੰਗਾ ਕੰਮ ਕਰਦੇ ਨੇ, ਉਹ ਕਹਿਣਾ ਸ਼ੁਰੂ ਕਰਦੇ ਨੇ ਜੀ ਇਹ ਜੀ ਸਾਨੂੰ ਹਿੰਦੂਇਜ਼ਮ ਚ ਰਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਸੀਂ ਹਿੰਦੂਇਜ਼ਮ ਤੋਂ ਕਦੀ ਅਲੱਗ ਹੋਏ ਕਦੋਂ ਆ? ਸਾਡੇ ਸਾਰੇ ਦੇ ਸਾਰੇ ਜਿਹੜੇ ਵੀ ਸਿੱਖ ਬਣੇ ਆ, ਅਸੀਂ ਪੈਰਾਸ਼ੂਟ ਲੈ ਕੇ ਤੇ ਉੱਪਰੋਂ ਨਹੀਂ ਉਤਰੇ।
ਸਾਰੇ ਅਸੀਂ ਹਿੰਦੂ ਪਰਿਵਾਰਾਂ ਤੋਂ ਹੀ ਮੈਜੋਰਿਟੀ ਦੇ ਬੰਦੇ ਨਿਕਲੇ ਹਾਂ। ਇਹ ਅਸੀਂ ਜ਼ਰੂਰ ਗੱਲ ਕਰਦੇ ਹਾਂ ਕਿ ਮਾਨਵਤਾ ਅਸੀਂ ਅਡਾਪਟ ਕੀਤੀ ਹੈ, ਕੋਈ ਧਰਮ ਦਾ ਡਿਫਰੈਂਸ ਨਹੀਂ ਹੈ, ਕੋਈ ਕਾਸਟ ਦਾ ਡਿਫਰੈਂਸ ਨਹੀਂ ਹੈ, ਲੇਕਿਨ ਹਿੰਦੂ ਭਰਾਵਾਂ ਤੋਂ ਅਸੀਂ ਆਪਣਾ ਬੌਂਡਿੰਗ ਨੂੰ ਦੂਰ ਕਰਕੇ ਇਸ ਚੀਜ਼ ਨੂੰ ਕਿੱਦਾਂ ਸਾਬਿਤ ਕਰ ਦੇਵਾਂਗੇ? ਅਸੀਂ ਹਿੰਦੂਆਂ ਦੇ ਨਾਲ ਰਲ ਕੇ ਇਹ ਗੱਲ ਕਹਿ ਸਕਦੇ ਹਾਂ ਕਿ ਵਾਸੁਦੇਵ ਕੁਟੁੰਬਕਮ ਜੀ, ਤੁਸੀਂ ਮੁਸਲਮਾਨ ਭਰਾ ਹੋ, ਤੁਸੀਂ ਵੀ ਸਾਡੇ ਵਰਗੇ ਹੋ। ਲੇਕਿਨ ਅਸੀਂ ਇਹ ਥੋੜ੍ਹੀ ਨਾ ਹੈਗਾ ਕਿ ਜਿਹੜੀ ਕੌਮ ਤੋਂ ਅਸੀਂ ਨਿਕਲੇ ਹਾਂ, ਜਿਨ੍ਹਾਂ ਤੋਂ ਅਸੀਂ ਪ੍ਰੋਪੋਗੇਟ ਹੋਏ ਹਾਂ, ਜਿਨ੍ਹਾਂ ਦੇ ਵੱਡੇ ਪੁੱਤਰ ਘਰ ਦੇ ਜਿਹੜੇ ਸਿੱਖ ਬਣੇ ਆ, ਉਹ ਤੇ ਸਾਰੇ ਵਿਚਾਰੇ ਸ਼ਹੀਦ ਹੋ ਗਏ। ਚਮਕੌਰ ਦੀ ਲੜਾਈ ਦੇ ਬਾਅਦ ਚਾਰੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ। ਜਿਹੜੇ ਹਿੰਦੂ ਲੋਕ ਜਿਹੜੇ 40 ਮੁਕਤੇ ਬਣੇ ਸੀ, ਉਹ ਵੀ ਸ਼ਹੀਦ ਹੋ ਗਏ। ਉਹਦੇ ਬਾਅਦ ਸ਼ਹੀਦਗੰਜ 'ਚ ਰੋਜ਼ 1-1 ਹਜ਼ਾਰ ਬੰਦਿਆਂ ਦੇ ਕਤਲ ਆਮ ਕੀਤਾ ਜਾਂਦਾ ਸੀ, ਉਹ ਵੀ ਸਾਰੇ ਸ਼ਹੀਦ ਹੋ ਗਏ। ਹੁਣ ਜਿਹੜੀ ਅਸੀਂ ਨਵੀਂ ਨਸਲ ਬਣੇ ਆ, ਅਸੀਂ ਕਿਸ ਤਰ੍ਹਾਂ ਭੁੱਲ ਜਾਈਏ ਕਿ ਉਹ ਜਿਹੜੇ ਸ਼ਹੀਦੀਆਂ ਦੇਣ ਵਾਲੇ ਬੰਦੇ ਸੀ, ਉਹ ਕੌਣ ਸੀਗੇ? ਉਹ ਹਿੰਦੂ ਹੀ ਭਰਾ ਤੇ ਸੀਗੇ ਸਾਰੇ। ਤੇ ਅੱਜ ਇੰਨੇ ਚਿਰਾਂ ਦੇ ਬਾਅਦ ਸਾਡੇ ਉੱਪਰ, ਸਾਡੀ ਮੈਮਰੀਜ਼ ਦੇ ਉੱਪਰ ਇਹ ਲੇਅਰਸ ਪੈ ਗਈਆਂ ਨੇ, ਇਹਨੂੰ ਦੂਰ ਕਰਨਾ ਜ਼ਰੂਰੀ ਹੈ। ਪਰ ਇਹਦਾ ਮਤਲਬ ਇਹ ਨਹੀਂ ਮੈਂ ਕਹਿਣਾ ਚਾਹੁੰਦਾ ਕਿ ਬਾਕੀ ਅਲੱਗ ਨੇ। ਜਿਹੜਾ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਮੈਸੇਜ ਹੈਗੀ ਹੈ ਨਾ, ਮਾਨਵ ਕੀ ਜਾਤ ਏਕ ਪਛਾਨਬੋ, ਉਸ ਮਾਨਵ ਦੇ ਵਿੱਚ ਸਾਡੇ ਹਿੰਦੂ ਭਰਾ ਵੀ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਾਰੇ ਇਕੱਠੇ ਹੋ ਜਾਈਏ। ਤੇ ਉਸੇ ਤਰ੍ਹਾਂ ਮੇਰੇ ਜਿਹੜੇ ਸਾਡੇ ਮੁਸਲਮਾਨ ਵੀਰ ਭਰਾ ਨੇ, ਉਹਨਾਂ ਦੇ ਅੱਗੇ ਵੀ ਮੇਰੀ ਇਹ ਰਿਕੁਐਸਟ ਹੈ, ਈਵਨ ਪਾਕਿਸਤਾਨ ਨੂੰ ਵੀ, ਕਿ ਤੁਹਾਡੀ ਜ਼ਮੀਨ ਦੇ ਵਿੱਚ ਇਸ ਪ੍ਰਕਾਰ ਦੇ ਜਿਹੜੇ ਖੁੰਖਾਰ ਵਹਿਸ਼ੀ ਹੈਗੇ ਨੇ, ਤੁਸੀਂ ਇਹਨਾਂ ਨੂੰ ਕੱਢੋ, ਇਹਨਾਂ ਦਾ ਤੁਸੀਂ ਇਲਾਜ ਕਰੋ ਤੇ ਹਿੰਦੁਸਤਾਨ ਦੇ ਨਾਲ ਦੋਸਤੀ ਪਾਓ, ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਰਹੀਏ, ਜੋ ਗੁਰੂਆਂ ਦੀ ਬਾਣੀ ਹੈਗੀ ਹੈ। ਕੋਈ ਵੀ ਹਿੰਦੂ ਮੁਸਲਮਾਨ ਤੋਂ ਨਹੀਂ ਨਫ਼ਰਤ ਕਰਦਾ, ਉਹ ਨਫ਼ਰਤ ਕਰਦੇ ਨੇ ਦਹਿਸ਼ਤਗਰਦੀ ਤੋਂ। ਜੇ ਤੁਸੀਂ ਦਹਿਸ਼ਤਗਰਦੀ ਦਾ ਇਲਾਜ ਕਰ ਦੋਵੋਗੇ ਤਾਂ ਫਿਰ ਤੇ ਜਿੱਦਾਂ ਕਰਤਾਰਪੁਰ ਦਾ ਕੋਰੀਡੋਰ ਖੁੱਲ੍ਹਾ ਹੈ, ਮੈਂ ਤੇ ਕਹਿੰਦਾ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਦਾ ਵੀ ਕੋਰੀਡੋਰ ਖੁੱਲ੍ਹ ਜਾਣਾ ਚਾਹੀਦਾ ਹੈ। ਬਟ ਇਹ ਜਿਹੜੀ ਦਹਿਸ਼ਤਗਰਦੀ ਹੈ, ਇਹ ਕੁਝ ਹੋਰ ਹੀ ਰੂਪ ਲੈ ਕੇ ਬਹਿ ਗਈ ਹੈ। ਹੁਣ ਦੇਖੋ, ਸਾਡੇ ਸਰੀਰ ਦੇ ਵਿੱਚ, ਮੈਂ ਡਾਕਟਰ ਸਰਜਨ ਹਾਂ, ਸਾਡੇ ਸਰੀਰ ਦੇ ਵਿੱਚ ਜਿਹੜਾ ਟਿਸ਼ੂ ਨੇ ਉਹ ਨਾਰਮਲ ਨੇ, ਜਿਹੜਾ DNA ਖਰਾਬ ਹੋ ਜਾਂਦਾ ਤਾਂ ਕੈਂਸਰ ਬਣ ਜਾਂਦਾ। ਉਹ ਜਿਹੜਾ ਕੈਂਸਰ ਬਣਦਾ ਹੈ, ਉਹ ਫਿਰ ਨਾਰਮਲ ਟਿਸ਼ੂ ਦੇ ਨਾਲ ਉਹਦਾ ਕੋਈ ਮੇਲ ਨਹੀਂ ਹੁੰਦਾ। ਉਸੇ ਤਰ੍ਹਾਂ ਇਹ ਜਿਹੜੇ ਰੈਡੀਕਲਸ ਨਿਕਲੇ ਨੇ, ਜਿਹੜੇ ਇਸ ਵੇਲੇ ਦੂਰ ਦੂਰ ਦਰਾਜ ਦੀ ਧਰਤੀਆਂ ਵਿੱਚ ਬਹਿ ਕੇ ਜਿਹੜਾ ਇਸ ਪ੍ਰਕਾਰ ਦੇ ਹਾਹਾਕਾਰ ਮਚਾ ਰਹੇ ਨੇ, ਦਹਿਸ਼ਤਗਰਦੀ ਫੈਲਾ ਰਹੇ ਨੇ, ਇਹ ਕੈਂਸਰ ਤੇ ਟਿਊਮਰ ਵਰਗੇ ਨੇ, ਜਿਹੜੇ ਕਿ ਨਾਰਮਲ ਟਿਸ਼ੂ ਦੇ ਨਾਲ ਇਹ ਕਿਸੇ ਆਈਡੀਓਲੋਜੀ ਨੂੰ ਬਿਲੋਂਗ ਹੀ ਨਹੀਂ ਕਰਦੇ। ਤੇ ਜੇ ਉਹ ਬਾਹਰਲੇ ਮੁਲਕਾਂ ਵਿੱਚ ਪਨਪ ਰਹੇ ਨੇ, ਅਗਰ ਉਹ ਇਹਨਾਂ ਦਹਿਸ਼ਤਗਰਦੀਆਂ ਨੂੰ ਨਹੀਂ ਦੂਰ ਕਰਨਗੇ, ਇੱਕ ਦਿਨ ਉਹ ਲੋਕ ਉਹਨਾਂ ਦਾ ਆਪਣਾ ਘਰ ਸਾੜ ਦੇਣਗੇ। ਇਸ ਕਰਕੇ ਇਹ ਬੁੱਕ ਜਿਹੜੀ ਹੈ ਨਾ, ਇਹ ਹਿਊਮੈਨਿਟੀ ਦੀ ਹੈ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਮੈਂ ਇੱਕ ਵਾਰੀ ਕੋਵੈਂਟਰੀ ਘਰ ਜਾ ਰਿਹਾ ਸੀ ਕਾਰ 'ਚ, ਟੈਕਸੀ ਡਰਾਈਵਰ ਪਾਕਿਸਤਾਨ ਦਾ ਭਰਾ ਸੀ ਮੇਰਾ। ਉਹਨੂੰ ਜਿਸ ਵੇਲੇ ਪਤਾ ਚੱਲਿਆ ਕਿ ਅਸੀਂ ਦੌਲਤ ਵਾਲੇ ਰਾਵਲਪਿੰਡੀ ਦੇ ਹੈਗੇ ਆਂ, ਉਹਦੇ ਅੱਖਾਂ ਤੋਂ ਅੱਥਰੂ ਵਗ ਗਏ ਤੇ ਕਹਿੰਦਾ, "ਵੀਰ ਜੀ, ਅੱਜ ਤੱਕ ਮੈਨੂੰ ਦੌਲਤ ਵਾਲੇ ਦਾ ਕੋਈ ਬੰਦਾ ਨਹੀਂ ਮਿਲਿਆ ਤੇ ਮੈਂ ਤੁਹਾਡੇ ਤੋਂ ਪੈਸਾ ਨਹੀਂ ਲੈਣਾ।" ਉਸ ਬੰਦੇ ਨੇ ਮੇਰੇ ਤੋਂ ਪੈਸੇ ਤੱਕ ਨਹੀਂ ਲਏ। ਹੁਣ ਮੇਰੇ ਕਿੰਨੇ ਦੋਸਤ, ਮੇਰੇ ਕਿੰਨੇ ਪੇਸ਼ੈਂਟਸ ਵੀ ਨੇ ਜਿਹੜੇ ਦੂਸਰੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ, ਉਹ ਸਾਰੇ ਇਸੇ ਗੱਲ ਨੂੰ ਕਹਿੰਦੇ ਨੇ ਕਿ ਹਕੂਮਤਾਂ ਜਿਹੜੀਆਂ ਨੇ ਇਹ ਜ਼ਾਲਿਮ ਹੋ ਸਕਦੀਆਂ ਨੇ, ਮਾਨਵਤਾ ਜਿਹੜੀ ਹੈ ਉਹ ਅਜੇ ਵੀ ਕਾਇਮ ਹੈ। ਕਿਉਂਕਿ ਦੇਖਿਆ ਜਾਵੇ, ਇਹ ਸਾਰਾ ਹਿੰਦੁਸਤਾਨ ਇੱਕ ਮੁਲਕ ਇੱਕ ਹੁੰਦਾ ਸੀਗਾ।
ਅੱਜ ਸਾਨੂੰ ਲੋੜ ਇਹ ਹੈਗੀ ਹੈ ਕਿ ਇਹ ਜਿਹੜੀ JourneyAcrossBoundaries ਮੇਰੀ ਹੋਈ ਹੈ, ਇਹਦੇ ਵਿੱਚ ਜਿਹੜਾ ਮੇਨ ਮੈਸੇਜ ਮੈਂ ਦੇਣਾ ਚਾਹੁੰਦਾ ਕਿ ਜਿਸ ਵੇਲੇ ਦੁੱਖ ਹੁੰਦੀ ਹੈ, ਜਿਸ ਵੇਲੇ ਤਕਲੀਫ ਹੁੰਦੀ ਹੈ, ਉਸ ਵੇਲੇ ਹਰ ਇਨਸਾਨ ਜਿਹੜਾ ਨਾ ਉਹ ਸੇਮ ਹੈ। ਭਾਵੇਂ ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਿਮ ਹੋ, ਤੁਹਾਡਾ ਦੁੱਖ, ਤੁਹਾਡਾ ਦਰਦ, ਤੁਹਾਡੀ ਤਕਲੀਫ ਸੇਮ ਹੈ। ਤੇ ਤੁਹਾਡੀ ਬਾਂਹ ਪਕੜਨ ਵਾਲੇ ਤੁਹਾਡੇ ਯਾਰ ਦੋਸਤ ਹੀ ਆ ਜਾਂਦੇ ਨੇ, ਜਿਹੜੇ ਕਿ ਕਿਸੇ ਵੀ ਧਰਮ ਦੇ ਹੋ ਸਕਦੇ ਆ। ਤੇ ਜੇ ਇਸੇ ਕਨਸੈਪਟ ਨੂੰ ਅਸੀਂ ਐਕਸਪੈਂਡ ਕਰਕੇ ਮੈਜੋਰਿਟੀ ਨੂੰ ਕਹੀਏ ਕਿ ਬਈ ਤੁਸੀਂ ਆਪਣੀ ਆਵਾਜ਼ਾਂ ਨੂੰ ਤੇਜ਼ ਕਰੋ ਤੇ ਇਸ ਪ੍ਰਕਾਰ ਦੇ ਜਿਹੜੇ ਦਹਿਸ਼ਤਗਰਦੀ ਨੂੰ ਫੈਲਾਉਂਦੇ ਨੇ, ਤੁਸੀਂ ਆਪਣੇ ਮੁਲਕਾਂ ਵਿੱਚ ਇਹਨਾਂ ਨੂੰ ਦਬਾਓ, ਫੌਜਾਂ ਦੀ ਲੋੜ ਹੀ ਨਹੀਂ ਪੈਣੀ ਇਹਨਾਂ ਚੀਜ਼ਾਂ ਨੂੰ। ਕਿਉਂ ਫੌਜੀਆਂ ਆਪਸ 'ਚ ਲੜ ਕੇ ਆਪਸ 'ਚ ਜਾਨ ਲੈਣ? ਬੈਸਟ ਹੈਗਾ ਕਿ ਜਿਹੜੀ ਮੈਜੋਰਿਟੀ ਆਵਾਮ ਹੈ, ਉਹ ਹੀ ਖੜੀ ਹੋ ਕੇ ਇਸ ਪ੍ਰਕਾਰ ਦੇ ਜਿਹੜੇ ਕੈਂਸਰ ਨੇ ਆਪਣੇ ਆਪਣੇ ਏਰੀਆਜ਼ ਵਿੱਚ, ਇਹਨਾਂ ਨੂੰ ਤੁਸੀਂ ਕੰਟਰੋਲ ਕਰਕੇ ਮਾਨਵਤਾ ਦਾ ਮੈਸੇਜ ਪਹੁੰਚਾਓ, ਤਾਂ ਕਿ ਗੁਰੂ ਨਾਨਕ ਜੀ ਦਾ ਜਿਹੜਾ ਮੈਸੇਜ ਹੈ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਮੈਸੇਜ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਤੇ ਵੇਦਾਂਤ ਦਾ ਵੀ ਇਹੀ ਮੈਸੇਜ ਹੈ, ਵਾਸੁਦੇਵ ਕੁਟੁੰਬਕਮ, ਉਹ ਚੀਜ਼ ਜਿਹੜੀ ਹੈਗੀ ਹੈ ਉਹ ਐਸਟੈਬਲਿਸ਼ ਹੋ ਜਾਂਦੀ ਹੈ ਵੀਰ ਜੀ।
ਪਰ ਇਹ ਵਾਲੀ ਗੱਲਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਬਹੁਤ ਅੱਛੀ ਹੈ, ਸਭ ਕੁਝ ਹੁੰਦੀ ਹੈ, ਪਰ ਕੁਝ ਜਿਹੜੇ ਦੈਤ ਲੋਕ ਇਹ ਸਮਝਦੇ ਗੱਲਾਂ। ਤੁਸੀਂ ਦੇਖੋ ਹੁਣੇ ਇੱਕ ਜਿਹੜੀ ਇਹ ਘਟਨਾ ਹੋਈ ਹੈ 22 ਤਰੀਕ ਨੂੰ ਪਹਿਲਗਾਮ ਦੇ ਵਿੱਚ, ਉਹਨੂੰ ਤੁਸੀਂ ਦੇਖੋ ਕਿਸ ਤਰ੍ਹਾਂ ਇਲਜ਼ਾਮ ਦਿੱਤਾ ਗਿਆ। ਸਿਰਫ ਉਹਨੂੰ ਨਾਮ ਪੁੱਛਿਆ ਗਿਆ, ਧਰਮ ਪੁੱਛਿਆ ਗਿਆ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਰਿਲੀਜਨ ਦਾ ਨਹੀਂ ਨਿਕਲਿਆ ਤੇ ਕਲਮਾ ਪੜ੍ਹਨ ਦੀ ਕਿਹਾ ਵੀ ਪੜ੍ਹੋ। ਫਿਰ ਉਸ ਤੋਂ ਬਾਅਦ ਇੱਕ ਉਸ ਚੋਂ ਕ੍ਰਿਸਚਨ ਵੀ ਸੀਗਾ, ਉਸ ਨੂੰ ਵੀ ਇਹ ਇੱਦਾਂ ਦਾ ਕੀਤਾ ਗਿਆ। ਕਿਆ ਇਹ ਲੱਗਦਾ ਵੀ ਇਸ ਰਾਖਸ਼ ਦਾ ਇਲਾਜ ਸਾਡੇ ਕਈ ਵਾਰੀ ਜਦੋਂ ਅਸੀਂ ਬਹੁਤ ਅੱਛੇ ਹੁੰਦੇ ਆ ਤਾਂ ਉਸ ਦੇ ਕਾਰਨ ਇਹ ਇਲਾਜ ਨਹੀਂ ਹੋ ਪਾਉਂਦਾ? ਇਹ ਵੀ ਇੱਕ ਕੋਈ ਤੁਹਾਨੂੰ ਲੱਗਦਾ ਜਾਂ ਇਹਨਾਂ ਦਾ ਇਲਾਜ ਕਿੱਦਾਂ ਹੋ ਸਕਦਾ? ਕਿਉਂਕਿ ਪਿਆਰ ਦਾ ਇਲਾਜ ਤਾਂ ਪਿਆਰ ਹੋ ਸਕਦਾ ਹੈ, ਪਰ ਜਿਸ ਹਿਸਾਬ ਦੇ ਨਾਲ ਉਹ ਬੈਠੇ ਵੀ ਹੈ ਤੇ ਅਸੀਂ ਕਈ ਵਾਰੀ ਆਪਾਂ ਬਹੁਤ ਅੱਛਾ ਸਾਰਾ ਵਿਸ਼ਨ ਵੀ ਰਹਿੰਦਾ ਉਹ ਕਰਦੇ ਕਰਦੇ, ਕਿਉਂਕਿ ਤੁਸੀਂ ਤਾਂ ਆਪ ਪਾਕਿਸਤਾਨ ਚੋਂ ਆਏ ਹੋ ਔਰ ਇਸੀ ਚੋਂ ਨਿਕਲੇ ਹੋ ਵੀ ਆ ਕਰਕੇ ਸਾਨੂੰ ਛੱਡਣਾ ਪਿਆ ਔਰ ਆਪਣੇ ਆਪਣੇ ਬਿਜ਼ਨਸ ਛੱਡਣੇ ਪਏ ਔਰ ਕਈ ਦੁੱਖ ਹੁੰਦੇ ਆ, ਕਿਉਂਕਿ ਅਸੀਂ ਲੋਕ ਵੀ ਜਿਹੜੇ ਹੈਗੇ, ਅਸੀਂ ਜਲੰਧਰ ਤੋਂ ਬਾਅਦ ਅਸੀਂ ਹਿਮਾਚਲ ਚ ਊਨੇ ਚ ਆ ਕੇ ਬਸੇ, ਪਰੰਤੂ ਸਾਡਾ ਵੀ ਉੱਥੇ ਜਦੋਂ ਆਏ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸਾਡੇ ਪਿਛੋਕੜ ਦੱਸਦੇ ਰਹੇ ਤੇ ਅਸੀਂ ਵੀ ਯੁੱਧ 'ਚ ਰਹੇ, ਸਭ ਕੁਝ ਕਰਦੇ ਰਹੇ। ਤੋ ਇਸ ਜਿਹੜੀ ਟਕਰਾਵ ਦੇ ਵਿੱਚ ਕਿਆ ਰਾਖਸ਼ਾਂ ਦਾ ਇਲਾਜ ਸਾਡੀ ਬਹੁਤ ਜ਼ਿਆਦਾ ਹਲੀਮੀ ਨਾਲ ਹੋ ਸਕਦਾ?
ਹੈਗਾ ਜੀ, ਹੈਗਾ। ਹੁਣ ਦੇਖੋ, ਮੈਂ ਮਹਾਰਾਜਾ ਰਣਜੀਤ ਸਿੰਘ ਉੱਪਰ ਫਿਲਮ ਬਣਾਉਣ ਲਈ ਸਕ੍ਰਿਪਟ ਲਿਖੀ ਹੈ, ਜਿਹੜੀ ਮੈਂ ਬੁੱਕ 'ਚ ਪਬਲਿਸ਼ ਕਰਨ ਲੱਗਾ। ਉਹਦੇ ਵਿੱਚ ਇੱਕ ਸੀਨ ਮੈਂ ਤੁਹਾਨੂੰ ਦੱਸਾਂਗਾ ਜਿਹੜਾ ਆਨਸਰ ਦੇ ਦੇਗਾ ਇਸ ਚੀਜ਼ ਦਾ।
ਓਕੇ।
ਜਿਸ ਵੇਲੇ ਸ਼ਾਹ ਜ਼ਮਨ ਨੇ ਅਟੈਕ ਕੀਤਾ, ਉਹਨੇ ਕਿਹਾ ਕਿ ਮੈਂ ਪੂਰੇ ਹਿੰਦੁਸਤਾਨ 'ਚ ਜੀ ਮੈਂ ਇੱਕ ਸ਼ਰੀਆ ਦਾ ਲਾਅ ਬਣਾ ਦੇਣਾ ਹੈ। ਤੇ ਉਸ ਵੇਲੇ ਸਾਰੀ ਹਕੂਮਤਾਂ ਡਰੀਆਂ ਹੋਈਆਂ ਸੀਗੀਆਂ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚੋਂ ਅਸੀਂ ਇਹਨੂੰ ਲੰਘਣ ਦਿਆਂਗੇ।
ਤੇ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਸਦਾ ਕੌਰ ਡਟ ਕੇ ਇਹਨਾਂ ਨੇ ਫਿਰ ਸਰਬੱਤ ਖਾਲਸਾ ਦੀ ਮੀਟਿੰਗ ਬੁਲਾਈ ਤੇ ਇਹਨਾਂ ਨੇ ਡਿਸਾਈਡ ਕੀਤਾ ਕਿ ਨਹੀਂ, ਅਸੀਂ ਇਹਨਾਂ ਨੂੰ ਡਿਫੈਂਡ ਕਰਾਂਗੇ। ਮਿਸਲਾਂ ਇਕੱਠੀਆਂ ਹੋ ਗਈਆਂ। ਉਸ ਵੇਲੇ ਜਿਹੜੇ ਸਾਡੇ ਮੁਸਲਮਾਨ ਭਰਾ ਭੈਣ ਸੀਗੇ, ਉਹਨਾਂ ਨੇ ਸੋਚਿਆ ਕਿ ਨਹੀਂ, ਇਹ ਤੇ ਸਾਡੇ ਕੌਮ ਦਾ, ਸਾਡੇ ਧਰਮ ਦਾ ਬੰਦਾ ਹੈ, ਇਹ ਆਵੇਗਾ ਤੇ ਸਾਨੂੰ ਕੁਝ ਨਹੀਂ ਕਹੇਗਾ। ਬਾਕੀ ਸਾਰੇ ਜਿਹੜੇ ਹਿੰਦੂ ਸਿੱਖ ਸੀਗੇ, ਉਹ ਪਹਾੜਾਂ ਵਿੱਚ ਜਾ ਕੇ ਛੁਪ ਗਏ ਕਿ ਜਾਣ ਦਈਏ, ਲੜਾਈ ਵਿੱਚ ਕਿਉਂ ਅਸੀਂ ਫਸਾਂਗੇ। ਜਿਹੜੇ ਲੇਕਿਨ ਮੁਸਲਮਾਨ ਭਰਾ ਭੈਣ ਸੀਗੇ, ਉਹ ਇਸ ਆਸਾਂ ਵਿੱਚ ਰਹਿ ਗਏ ਕਿ ਇਹ ਸਾਡਾ ਹੀ ਆਪਣਾ ਬੰਦਾ, ਇਹਨੇ ਸਾਨੂੰ ਹੱਥ ਨਹੀਂ ਲਾਣਾ। ਲੇਕਿਨ ਜਿਸ ਵੇਲੇ ਸ਼ਾਹ ਜਮਾਨ ਦੀਆਂ ਫੌਜਾਂ ਆਈਆਂ, ਉਸ ਵੇਲੇ ਸਿਰਫ ਮੁਸਲਮਾਨ ਭਰਾ ਭੈਣ ਹੀ ਸੀਗੇ, ਉਹਨਾਂ ਦੀਆਂ ਭੈਣਾਂ, ਧੀਆਂ, ਜਨਾਨੀਆਂ ਨੂੰ ਇਹਨਾਂ ਨੇ ਚੁੱਕ ਚੁੱਕ ਕੇ ਲੈ ਕੇ ਚਲੇ ਗਏ ਉਹ ਲੋਕ। ਕਤਲੇਆਮ ਉਹਨਾਂ ਦਾ ਹੋ ਗਿਆ। ਉਹਦੇ ਬਾਅਦ ਫਿਰ ਅਸੀਂ ਹਰਾਇਆ ਇਕੱਠਿਆਂ ਮਿਲ ਕੇ। ਫਿਰ ਜਿਸ ਵੇਲੇ ਸੈਕੰਡ ਅਟੈਕ ਉਹਨੇ ਕੀਤਾ, ਸਰਬੱਤ ਖਾਲਸਾ ਦੀ ਮੀਟਿੰਗ ਅੰਮ੍ਰਿਤਸਰ 'ਚ ਫਿਰ ਹੋਈ। ਤੁਸੀਂ ਮੰਨੋਗੇ, ਸਾਰੇ ਮੁਸਲਮਾਨ ਭਰਾ ਭੈਣ ਹੁਣ ਆ ਕੇ ਇਹਨਾਂ ਨੇ ਸਿੱਖਾਂ ਦੀ ਆਰਮੀ ਜੁਆਇਨ ਕੀਤੀ, ਹਿੰਦੂਆਂ ਦੇ ਨਾਲ ਇਕੱਠੇ ਹੋ ਕੇ ਲਾਹੌਰੀ ਦਰਬਾਰ ਫੋਰਸਸ ਬਣੀ। ਉਹਨਾਂ ਨੂੰ ਇਹ ਸਮਝ ਆ ਗਈ ਕਿ ਬਾਹਰ ਦਾ ਬੰਦਾ ਬਾਹਰ ਦਾ ਹੈ, ਅੰਦਰ ਦਾ ਬੰਦਾ ਆਪਣਾ ਹੁੰਦਾ ਹੈ। ਉਹਨਾਂ ਨੂੰ ਇਹ ਸਮਝ ਆ ਗਈ ਕਿ ਧਰਮ ਨਹੀਂ ਤੁਹਾਨੂੰ ਯੂਨਾਈਟ ਕਰਦਾ, ਮੁਲਕ ਯੂਨਾਈਟ ਕਰਦਾ ਹੈ। ਇਸ ਕਰਕੇ ਜਿਹੜੀ ਨੈਸ਼ਨੈਲਿਟੀ ਦੀ ਸਪਿਰਿਟ ਸੀਗੀ, ਉਹ ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਵਾਰੀ ਲਿਆਈ। ਤੇ ਅੱਜ ਇਹ ਸਾਨੂੰ ਲੋੜ ਹੈ, ਪੂਰੇ ਹਿੰਦੁਸਤਾਨ ਦੇ ਵਿੱਚ, ਕਸ਼ਮੀਰ ਹੋ ਗਿਆ, ਕੋਈ ਵੀ ਮੁਲਕ ਹੋ ਗਿਆ, ਜਿਹੜੇ ਵੀ ਕੋਈ ਧਰਮ ਦੇ ਬੰਦੇ ਨੇ, ਉਹਨਾਂ ਨੂੰ ਉਸ ਚੀਜ਼ ਤੋਂ ਸਬਕ ਲੈਣਾ ਚਾਹੀਦਾ। ਸ਼ਾਹ ਜਮਾਨ ਦੇ ਪਹਿਲੇ ਅਟੈਕ 'ਚ ਕੀ ਹੋਇਆ ਸੀ ਕਿ ਜਿਸ ਵੇਲੇ ਬਾਹਰਲੀਆਂ ਫੌਜਾਂ ਆਉਣਗੀਆਂ, ਉਹ ਤੁਹਾਡੀਆਂ ਮਾਂ ਧੀਆਂ ਨਹੀਂ ਬਖਸ਼ਣਗੀਆਂ। ਜਿੱਦਾਂ ਜਿਸ ਵੇਲੇ ਬੰਗਲਾਦੇਸ਼ ਬਣਿਆ ਸੀ ਤੇ ਉਸ ਵੇਲੇ ਪਾਕਿਸਤਾਨ ਦੀ ਆਰਮੀ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ ਸੀਗਾ ਬੰਗਲਾਦੇਸ਼ ਦੀਆਂ ਲੇਡੀਜ਼ ਦੇ ਨਾਲ, ਬਹੁਤ ਉਹਨਾਂ ਦੀ ਬਦਸਲੂਕੀ ਹੋਈ ਸੀਗੀ। ਇਹ ਚੀਜ਼ ਨਹੀਂ ਭੁੱਲਣੀ ਚਾਹੀਦੀ। ਇਸ ਕਰਕੇ ਮੈਂ ਤੇ ਉਹਨਾਂ ਦੇ ਵੀ ਅਗੇਂਸਟ ਨਹੀਂ, ਉਹ ਵੀ ਆਪਣੇ ਭਰਾ ਭੈਣ ਨੇ। ਤੇ ਪਹਿਲੀ ਗੱਲ ਹੈਗੀ ਕਿ ਪਹਿਲਾਂ ਅਸੀਂ ਆਪਣੀ ਬਾਉਂਡਰੀਜ਼, ਟੈਰੀਟਰੀਜ਼ ਸਿਕਿਉਰ ਕਰੀਏ, ਜਿਹੜੀ ਸਾਡੀ ਆਵਾਮ ਹੈ ਉਹਨਾਂ ਨੂੰ ਕੌਨਫੀਡੈਂਸ ਦਈਏ ਕਿ ਜੇ ਕੋਈ ਬੰਦਾ ਇਸ ਤਰ੍ਹਾਂ ਦੇ ਕੰਮ ਕਰਦਾ ਹੈ, ਉਹ ਆਪਣੀ ਸੈਵੇਜਨੈਸ ਨੂੰ ਦਿਖਾ ਰਿਹਾ। ਇਸ ਕਰਕੇ ਤੁਸੀਂ ਸਾਡੇ ਨਾਲ ਹੋ। ਸਾਡੀ ਜਿਹੜੀ ਮਾਈਨੋਰਿਟੀ ਹੈ, ਸਾਡੇ ਜਿਹੜੇ ਕ੍ਰਿਸਚੀਅਨ, ਮੁਸਲਿਮ, ਸਿੱਖ ਭਰਾ ਨੇ, ਉਹ ਸਾਰੇ ਇਕੱਠੇ ਹੋਈਏ ਤਾਂ ਕਿ ਅਸੀਂ ਇਹਨਾਂ ਸ਼ਕਤੀਆਂ ਨੂੰ ਜਿਹੜੇ ਚਾਰ ਪੰਜ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਇਹਨਾਂ ਦੇ ਬਹਿਕਾਵੇ 'ਚ ਆ ਕੇ ਓਵਰ ਰਿਐਕਟ ਨਾ ਕਰੀਏ, ਪਹਿਲੀ ਗੱਲ। ਦੂਸਰੀ ਗੱਲ ਹੈ, ਮੇਰੀ ਪਾਕਿਸਤਾਨ ਭਰਾਵਾਂ ਨਾਲ ਵੀ ਇਹੀ ਕਹਿਣਾ ਹੈ ਕਿ ਉਹਨਾਂ ਦੇ ਵਿੱਚ ਵੀ ਕਿੰਨੇ ਬੰਦੇ ਮੈਨੂੰ ਮਿਲੇ ਨੇ ਜਿਹੜੇ ਸੱਚੀ ਦਿਲੋਂ ਦੁਖੀ ਨੇ, ਕਹਿੰਦੇ ਨੇ, "ਡਾਕਟਰ ਸਾਹਿਬ, ਇਹ ਗਲਤ ਹੋਇਆ ਜੋ ਹੋਇਆ, ਇਹ ਨਹੀਂ ਅਸੀਂ ਸਪੋਰਟ ਕਰਦੇ, ਇਹ ਤੇ ਕੁਝ ਹੋਰ ਹੀ ਚੀਜ਼ ਹੈ।" ਜੇ ਇਹ ਮੈਜੋਰਿਟੀ ਬੰਦੇ ਇੱਥੇ ਬਹਿ ਕੇ ਗੱਲ ਕਹਿ ਸਕਦੇ ਨੇ, ਉਹ ਉਹਨਾਂ ਦੀ ਆਵਾਮ ਨੂੰ ਚਾਹੀਦਾ ਹੈ ਕਿ ਆਪਣੇ ਮੁਲਕ ਵਿੱਚ ਇਹਨਾਂ ਲੋਕਾਂ ਨੂੰ ਆਪ ਵਾਈਪ ਆਊਟ ਕਰਨ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਰਾਖਸ਼ਾਂ ਦਾ ਇਲਾਜ ਨਹੀਂ ਹੋ ਸਕਦਾ, ਲੇਕਿਨ ਰਾਖਸ਼ਾਂ ਨੂੰ ਸਬਡਿਊ ਕਰਨਾ, ਉਹਨਾਂ ਨੂੰ ਐਲੀਮੀਨੇਟ ਕਰਨਾ, ਜਿਹੜੀ ਆਵਾਮ ਉਹਨਾਂ ਦੀ, ਉਹਨਾਂ ਨੂੰ ਚਾਹੀਦਾ ਹੈ। ਜੇ ਕਿਸੇ ਵੀ ਮੁਲਕ ਵਿੱਚ ਉਹ ਬੈਠੇ ਹੋਏ ਨੇ, ਉੱਥੇ ਦੀ ਆਵਾਮ ਨੂੰ ਇਹਨਾਂ ਨੂੰ ਅਟੈਕ ਕਰਕੇ ਇਹਨਾਂ ਨੂੰ ਸਿੱਧੇ ਕਰਨਾ ਚਾਹੀਦਾ ਹੈ, ਭਾਵੇਂ ਉਹ ਪਾਕਿਸਤਾਨ 'ਚ ਹੋਣ, ਭਾਵੇਂ ਉਹ ਕਸ਼ਮੀਰ 'ਚ ਹੋਣ, ਭਾਵੇਂ ਉਹ ਯੂਕੇ 'ਚ ਹੋਣ, ਭਾਵੇਂ ਉਹ ਹਿੰਦੁਸਤਾਨ 'ਚ ਹੋਣ।
ਰਜਿੰਦਰ ਜੀ, ਤੁਸੀਂ
ਗੱਲ ਆਵਾਮ ਦੀ ਹੈ ਜੀ। The majority has to come together because silence of the majority is a problem ਜੀ।
ਤੁਹਾਡੀ ਗੱਲ 'ਚ ਨਾ ਇੱਕ ਬਹੁਤ ਅੱਛੀ ਗੱਲ ਨਿਕਲੀ ਹੈ, ਜਦੋਂ ਤੁਸੀਂ ਗੱਲ ਕਰਦੇ ਕਰਦੇ ਇਹ ਕਹਿ ਲਿਆ ਵੀ ਜਿਹੜੀ ਸੋਚ ਹੈ, ਜਿਹੜੀ ਅਕਰਾਂਤਾ ਦੀ ਸੋਚ ਹੈ, ਜਿਹੜੀ ਮੁਗਲ ਸੋਚ ਹੈ ਤੇ ਜਿਹੜੀ ਮੁਸਲਮਾਨ ਦੀ ਸੋਚ ਹੈ, ਦੋਨੋਂ ਭਿੰਨ ਹੈਗੀਆਂ। ਜਦੋਂ ਉਹਨਾਂ ਨੇ ਮੁਗਲ ਸੋਚ ਨਾਲ ਆਪਣਾ ਮਿਲਾਉਣ ਦੀ ਕੋਸ਼ਿਸ਼ ਕੀਤੀ ਤਾਂ ਕਤਲੇਆਮ ਉਹਨਾਂ ਦਾ ਵੀ ਹੋਇਆ।
ਮੁਸਲਮਾਨਾਂ ਦਾ ਵੀ ਕਤਲੇਆਮ ਹੋਇਆ, ਮੁਗਲਾਂ ਨੇ ਕੀਤਾ। ਤੇ ਇਸ ਸੋਚ ਨੂੰ ਧਿਆਨ ਰੱਖਣਾ ਚਾਹੀਦਾ। ਅੱਜ ਜਿਹੜੀ ਮੁਗਲੀਆ ਸੋਚ ਨਾਲ ਇਹ ਦੇਸ਼ ਨਹੀਂ ਚੱਲੇਗਾ, ਮੁਗਲੀਆ ਸੋਚ ਨਾਲ ਵਿਸ਼ਵ ਨਹੀਂ ਚੱਲੇਗਾ। ਇਹ ਅੱਜ ਰਜਿੰਦਰ ਜੀ ਨੇ ਸਾਡੇ ਸਾਹਮਣੇ ਰੱਖਿਆ। ਸਾਨੂੰ ਇੱਕ ਮਨ ਦੀ ਸੋਚ ਰੱਖਣੀ ਚਾਹੀਦੀ ਹੈ। ਅਸੀਂ ਸਾਰੇ ਇੱਕੋ ਹੀ ਕਿਤਾਬ ਚੋਂ ਨਿਕਲੇ ਆ, ਜਿਹੜੀ ਅੱਜ ਕਿਤਾਬ ਦਿਖਾ ਰਹੇ ਆ, JourneyAcrossBoundaries। ਇਹ ਰਜਿੰਦਰ ਜੀ ਨੇ ਆਪਣੇ ਜੀਵਨ ਦੇ ਐਕਸਪੀਰੀਅੰਸ ਨਾਲ, ਔਰ ਉਹਦੇ ਵਿੱਚ ਲਗਭਗ ਇਹਨਾਂ ਨੇ ਜਦੋਂ ਆਪਣਾ ਪਿਛੋਕੜ ਦਿੱਤਾ ਹੈ, ਤਾਂ ਪਿਛੋਕੜ ਦੇ ਵਿੱਚ ਜਦੋਂ ਮੈਂ ਗੱਲ ਕਰਦਾ ਤਾਂ ਇਹਨਾਂ ਦੇ ਆਪਣੇ ਦਾਦਿਆਂ ਦੀ, ਨਾਨਿਆਂ ਦੀ ਵੀ ਹਿਸਟਰੀ ਲੈ ਕੇ ਆਏ ਹੈ। ਉਹ ਸਾਰੀ ਹਿਸਟਰੀ।
ਜੀ, ਇਹਦੇ ਵਿੱਚ ਇੱਕ ਹੋਰ ਗੱਲ ਵੀ ਹੈਗੀ ਹੈ। ਇਸ ਕਿਤਾਬ 'ਚ ਦੋ ਸੈਕਸ਼ਨ ਹੋਰ ਨੇ। ਇਹਦੇ ਵਿੱਚ ਮੈਂ ਪੂਰੀ ਸਿੱਖ ਹਿਸਟਰੀ ਪਾਈ ਹੈ। ਓਕੇ। ਹਾਂ, ਜੇ ਤੁਸੀਂ ਕੰਪਾਈਲਡ ਵਿੱਚ ਐਂਟਾਇਰ ਸਿੱਖ ਹਿਸਟਰੀ ਚਾਹੁੰਦੇ ਹੋ, ਇਹਦੇ ਵਿੱਚ ਮੈਂ ਕੰਪਲੀਟ ਸਿੱਖ ਹਿਸਟਰੀ ਪਾਈ ਹੈ till the rise of Maharaja Ranjit Singh. ਉਹਦੇ ਬਾਅਦ ਫਿਰ ਇੱਕ ਚੈਪਟਰ ਇਹ ਵੀ ਪਾਇਆ ਕਿ ਸਾਡੀ ਇੰਨੀ ਵੱਡੀ ਹਕੂਮਤ ਕਿਸ ਤਰ੍ਹਾਂ ਡਿਸਟਰੋਏ ਵੀ ਹੋ ਗਈ। ਉਹਦੇ ਬਾਅਦ ਮੈਂ ਹਿੰਦੂ ਸਿੱਖ ਰਿਲੇਸ਼ਨਸ਼ਿਪ ਦੇ ਵਿੱਚ ਫਿਸ਼ਰਸ ਕਿਸ ਤਰ੍ਹਾਂ ਪੈਦਾ ਹੋਏ, ਕਿਸ ਨੇ ਕੀਤੇ, ਕੀ ਕੀਤਾ, ਉਹਦੇ ਵਿੱਚ ਵੀ ਪੂਰੇ ਸੈਕਸ਼ਨ ਡਿਵੋਟਡ ਨੇ। ਤੇ ਉਹਦੇ ਬਾਅਦ ਅਲਟੀਮੇਟਲੀ ਉਹਦਾ ਹੱਲ ਕੀ ਹੈ, ਉਹ ਵੀ ਮੈਂ ਇਸ ਕਿਤਾਬ ਦੇ ਜ਼ਰੀਏ ਦੱਸਿਆ ਹੈ।
ਤੇ ਮੇਰਾ ਸਿਰਫ ਸਾਰਿਆਂ ਨੂੰ ਬੇਨਤੀ ਵੀ ਆਪਣੇ ਦੋਸਤਾਂ ਨੂੰ ਵੀ ਇਹ ਕਿਤਾਬ ਜ਼ਰੂਰ ਪੜ੍ਹੀਏ, ਔਰ ਮੈਨੂੰ ਲੱਗਦਾ ਅਮੇਜ਼ਨ ਵਗੈਰਾ 'ਚ ਵੀ ਅਵੇਲੇਬਲ ਹੋਏਗੀ। ਜੀ। ਤੇ ਉਸ ਦੇ ਵਿੱਚ ਵੀ ਆਪਾਂ ਜਾਈਏ, ਲਈਏ, ਔਰ ਜੇ ਅਗਰ ਕਿਤੇ ਦਿੱਕਤ ਹੋਵੇ ਤਾਂ ਰਜਿੰਦਰ ਪਾਲ ਜੀ ਨੂੰ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਅਸੀਂ ਇਹਦਾ ਨੰਬਰ ਜੇਕਰ ਹੋਏ ਤਾਂ Punjab Pulse ਦੇ ਵਿੱਚ ਇਹਨਾਂ ਤੋਂ ਅਸੀਂ ਨੰਬਰ ਰੱਖ ਲਾਂਗੇ ਤੇ ਉਹ ਆਪਣਾ ਸ਼ੇਅਰ ਵੀ ਕਰ ਸਕਦੇ। ਤੇ ਸਾਰਿਆਂ ਨੂੰ ਰਿਕੁਐਸਟ ਹੈ ਵੀ ਇਹ ਅੱਛੀ ਕਿਤਾਬ ਹੈ, ਇਸ ਮੁਲਕ ਦੇ ਲਈ, ਇਸ ਭਾਰਤ ਦੇ ਲਈ, ਇਸ ਕੰਟਰੀ ਲਈ ਬਹੁਤ ਜ਼ਰੂਰਤ ਹੈ ਇਸ ਕਿਤਾਬਾਂ ਦੀ, ਤੇ ਉਹ ਸਾਰੇ ਪੜ੍ਹੀਏ ਵੀ। ਤੇ ਰਜਿੰਦਰ ਜੀ, ਤੁਸੀਂ ਸਾਡੇ ਸੱਦੇ ਤੇ ਆਏ ਹੋ, ਤੁਹਾਨੂੰ ਫੇਰ ਕਿਸੇ ਨਵੇਂ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਾਂਗੇ। ਔਰ ਜਿੱਦਾਂ ਤੁਸੀਂ ਦੱਸਿਆ ਵੀ ਮਹਾਰਾਜਾ ਰਣਜੀਤ ਸਿੰਘ ਤੇ, ਮਹਾਰਾਜਾ ਰਣਜੀਤ ਸਿੰਘ ਦੇ ਵੀ ਜੀਵਨ ਦੇ ਉੱਪਰ ਬਹੁਤ ਚੀਜ਼ਾਂ ਪੰਜਾਬ ਦੇ ਵਿੱਚ ਅਨਫੋਲਡ ਹੋਣ ਦੀ ਜ਼ਰੂਰਤ ਹੈ। ਤੁਸੀਂ ਇੱਕ ਉਦਾਹਰਨ ਦਿੱਤੀ ਹੈ, ਪਰ ਆਮ ਜਨ ਜਨ ਤੱਕ ਪਹੁੰਚੇ, ਇਹ ਸਾਰਿਆਂ ਨੂੰ ਸਾਡਾ ਲਕਸ਼ ਵੀ ਹੈ, ਸਾਨੂੰ ਲੱਗਦਾ ਵੀ ਇਹ ਹੋਣਾ ਚਾਹੀਦਾ। ਤੇ ਤੁਸੀਂ Punjab Pulse ਦੇ ਵਿੱਚ ਆਏ ਹੋ, ਸਾਨੂੰ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੁਹਾਨੂੰ ਫੇਰ ਸੱਦਾ ਦੇਵਾਂਗੇ। ਤੁਸੀਂ ਬਹੁਤ ਬਿਜ਼ੀ ਸ਼ਡਿਊਲ ਤੋਂ ਆਏ ਹੋ, ਮੈਨੂੰ ਪਤਾ ਵੀ ਤੁਸੀਂ ਹੁਣ ਸਰਜਰੀ ਫੇਰ ਘੰਟੇ ਬਾਅਦ ਕਰਨੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
Thank you.
Thank you.